ਦੇ ਡਾਕਟਰਾਂ ਦੀ ਸਟ੍ਰਾਈਕ ਹੋ ਰਹੀ ਹੈ ਕੀ ਮਾਮਲਾ ਹੈ ਜੀ ਹਾਂਜੀ ਮੈਂ ਮੈਸਟਰ ਡਾਕਟਰ ਜਸਦੀਪ ਸਿੰਘ ਐਸਐਮਓ ਚਾ ਸੀਐਸਸੀ ਮਾਚੀਵਾੜਾ ਸਾਡੇ ਜਿਹੜੇ ਪੀसीएमਐਸ ਐਸੋਸੀਏਸ਼ਨ ਹੈਗੀ ਹੈ ਉਹਦੇ ਵਿੱਚ ਐਮਓ ਐਸਐਮਓ ਸਿਵਲ ਸਨਸਾਰੀ ਇਨਕਲੂਡਿੰਗ ਹੈਗੇ ਨੇ ਇਹ ਜਿਹੜੀਆਂ ਚਾਰ ਮੁੱਖ ਮੰਗਾਂ ਹੈਗੀਆਂ ਸਰਕਾਰ ਨੂੰ ਰਿਕਵੈਸਟ ਚੱਲ ਰਹੀ ਹੈ ਤੇ ਇਹਦੇ ਵਿੱਚ ਪਹਿਲੀ ਜਿਹੜੀ ਹੈਗੀ ਆ ਉਹ ਹੈਗੀ ਆ ਸਾਡਾ ਏਸੀਪੀ ਦਾ ਹੈਗਾ ਪੁਆਇੰਟ ਇਹ ਇਹ ਹੈਗਾ ਦੂਜਾ ਰੈਗੂਲਰ ਡਾਕਟਰਸ ਦੀ ਅਪਾਇੰਟਮੈਂਟ ਜਿਹੜੀ ਹੈਗੀ ਆ ਉਹ ਹੋਣੀ ਜਰੂਰੀ ਹੈਗੀ ਆ ਕਿਉਂਕਿ ਪਿਛਲੇ 4 ਸਾਲਾਂ ਤੋਂ ਡਾਕਟਰ ਦੀ ਅਪਾਇੰਟਮੈਂਟ ਨਹੀਂ ਹੋਈ ਉਹਦੇ ਨਾਲ ਜਿਹੜਾ ਹੈਗਾ ਮੈਨ ਪਾਵਰ ਡਾਕਟਰਸ ਦੀ ਕਾਫੀ ਸ਼ੌਰਟੇਜ ਹੈਗੀ ਆ ਤੇ ਤੀਸਰਾ ਪੁਆਇੰਟ ਹੈਗਾ ਜਿਹੜਾ ਹੈਗਾ ਸਕਿਉਰਟੀ ਨੂੰ ਜਿਵੇਂ ਆਪਾਂ ਤੁਸੀਂ ਆਪਾਂ ਦੇਖਿਆ ਵੀ ਕਲਕੱਤੇ ਇੱਕ ਇਨਸੀਡੈਂਸ ਹੋਇਆ ਵਾ ਔਰ ਸੇ ਸੰਸਥਾਾਂ ਦੇ ਵਿੱਚ ਬਾਰ ਬਾਰ ਇਦਾਂ ਦੇ ਇਨਸੀਡੈਂਸ ਹੋ ਰਹੇ ਨੇ ਉਹ ਡਾਕਟਰਸ ਪਲੱਸ ਪੈਰਾਮੈਡੀਕਲ ਸਟਾਫ ਜਿਹੜਾ ਹੈਲਥ ਕੇਅਰ ਵਰਕਰਸ ਉਹਨਾਂ ਤੇ ਮਿਸਵੇਵ ਹੁੰਦਾ ਹੈ ਅਟੈਕ ਹੁੰਦੇ ਆ ਇਹਦੇ ਰਿਗਾਰਡਿੰਗ ਸਾਡੀ ਪੀਸੀਐਮ ਐਸੋਸੀਏਸ਼ਨ ਦੀ ਉਹ ਮੰਗ ਹੈਗੀ ਸਰਕਾਰ ਨੂੰ ਕਿ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਜਾਵੇ ਤੇ ਚੌਥਾ ਜਿਹੜਾ ਹੈਗਾ ਉਹ ਇਹਦੇ ਵਿੱਚ ਇਨਕਲੂਡਿੰਗ ਹੀ ਹੈਗੇ ਵੀ ਜਿਹੜੀ ਪੇ ਕਮਿਸ਼ਨ ਦੇ ਏਰੀਆਸ ਪਲੱਸ ਬੀਏ ਉਹ ਸਰਕਾਰ ਨੂੰ ਨਿਮਤ ਸਹਿਤ ਜਿਹੜੀ ਹੈਗੀ ਬੇਨਤੀ ਹੈ ਵੀ ਉਹ ਇਹਨਾਂ ਚਾਰ ਪੁਆਇੰਟ ਦੇ ਉੱਤੇ ਜਿਹੜੀ ਹੈਗੀ ਆ ਗੌਰ ਫਰਮਾਇਆ ਜਾਵੇ ਕਿੰਨੇ ਦਿਨ ਦੀ ਸਪਲਾਈ ਚਾਹੀਦੀ ਇਹ ਜਿਹੜੀ ਹੈਗੀ ਤਿੰਨ ਦਿਨ ਦੀ ਹੈਗੀ ਆ ਅਰੇ ਵਿੱਚ ਜਿਵੇਂ ਕੱਲ ਹੈ ਅੱਜ ਵੀ ਇਸੇ ਤਰ੍ਹਾਂ ਜਾਰੀ ਹੈ ਪਹਿਲੇ 3 ਘੰਟੇ ਜਿਹੜੇ 8 ਤੋਂ 11 ਵਜੇ ਦੇ ਵਿੱਚ ਜ ਸਾਡੀਆਂ ਓਪੀ ਉਹ ਓਪੀਡੀ ਦੀਆਂ ਸਵਾਵਾਂ ਜਿਹੜੀਆਂ ਹੈਗੀਆਂ ਉਹ ਠੱਪ ਹੈਗੀਆਂ ਤੇ 11 ਵਜੇ ਤੋਂ ਬਾਅਦ ਆਨਵਰਡਸ ਅਸੀਂ ਸਾਰੇ ਡਾਕਟਰ ਜਿਹੜੇ ਹੈਗੇ ਨੇ ਉਹ ਜਿਹੜੀਆਂ ਓਪੀ ਦੀਆਂ ਸਵਾਵਾਂ ਕੱਲ ਵੀ ਦਿੱਤੀਆਂ ਤੇ ਅੱਜ ਵੀ ਦੇ ਰਹੇ ਅਗਰ ਤੁਹਾਡੇ ਸਰਕਾਰ ਮੰਗ ਨਹੀਂ ਮੰਦੀ ਫੇਰ ਤੁਹਾਡਾ ਕੀ ਅਗਲਾ ਕਦਮ ਆ ਨਹੀਂ ਸਰਕਾਰ ਦੀ ਪੂਰਜੋਰ ਅਪੀਲ ਹੈਗੀ ਹੈ ਸਰਕਾਰ ਨੂੰ ਕੱਲ ਸਾਡੀ ਪੀਐਸਐਮਐਸ ਐਸੋਸੀਏਸ਼ਨ ਨੂੰ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਬਲਾਗ ਹੈ ਉੱਥੇ ਟੇਬਲ ਟਾਕ ਦੇ ਵਿੱਚ ਕਾਫੀ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਹੈਗਾ ਪੋਜ਼ਿਟਿਵ ਹੱਲ ਨਿਕਲ ਆਏਗਾ ਥੈਂਕ ਯੂ